ਗੱਡੀ ਨੰਬਰ ਕਿੱਥੇ ਹੋਣੀ ਤਾਂ ਉਹ ਕਿਹਦੇ ਆ 3850 ਮਨਾਦੀ ਕੀ ਹੋਇਆ ਜਣ ਖੜਾ ਇਹ ਭਾਈ ਗੱਡੀ ਇੱਧਰੋਂ ਆ ਰਹੀ ਸੀਗੀ ਮੈਂ ਨਿਆਣਾ ਨੇ ਪਿਆਰ ਕਰਨ ਰਿਆ ਸੀਗਾ ਨਿਆਣਾ ਮੇਰੇ ਕੋਲ ਸੀਗਾ ਇਹ ਮੁੰਡਾ ਨਿਆਣਾ ਅੰਦਰ ਨੂੰ ਗਿਆ ਤੇ ਮੈਂ ਪਿੱਛੇ ਹੀ ਸੀ ਗਈ ਦੀ ਇਹ ਜਗਦਮ ਪਿੱਛੇ ਆ ਗਿਆ ਮੋਹਰੇ ਆ ਗਿਆ ਗੱਡੀ ਆ ਗਈ ਖੜੀ ਹੋ ਗਈ ਨਿਆਣਾ ਉਦੋਂ ਥੱਲੇ ਨਹੀਂ ਆਇਆ ਉਦੋਂ ਮੈਂ ਉਹਨੂੰ ਕਿਹਾ ਰੁੱਕ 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 ਮੈਂ ਕੋ ਸੁਣ ਵੀ ਮਾਰੇ ਉਹ ਨਿਆਣਾ ਸੈਂਟਰ 'ਚ ਆ ਗਿਆ ਥੱਲੇ ਤੇ ਸਾਰੇ ਚੀਕਾ ਮਾਨੀਆ ਚਾਲੂ ਕਰਦੀਆਂ ਦੂਜੀ ਵਾਰੀ ਇਹਨੇ ਦੂਜੇ ਟਾਇਰ ਥੱਲੇ ਇਹ ਮੁੰਡੇ ਨੂੰ ਥੱਲੇ ਦਿੱਤਾ ਇਹਨੇ ਗੱਡੀ ਵਾਲੇ ਨੇ ਗੱਡੀ ਤੇ ਸੀ ਗੱਡੀ ਚ ਉੱਥੋਂ ਇਧਰੋਂ ਤੇਜ਼ ਆਈ ਸੀਗੀ ਗੱਡੀ ਇੱਥੇ ਰੁਕੀ ਵੀ ਆ ਵੀਡੀਓ ਵੀ ਇਹਨਾਂ ਕੋਈ ਤੋੜਭਾ ਜੀ ਕਰਦੇ ਦੀ ਵੀ ਮੈਂ ਤੋੜ ਲੰਦੀ ਆ ਲੇਕਿਨ ਵੀਡੀਓ ਹਜੇ ਤੱਕ ਨਹੀਂ ਆਈ ਆ ਗੱਡੀ ਦਾ ਇਹ ਨੰਬਰ ਆ ਰਿਕਵੈਸਟ ਆ ਇਹ ਬੰਦਾ ਫੜਿਆ ਜਾਵੇ ਵੀਡੀਓ ਕਨਾਲ ਨਹੀਂ ਜੀ ਹਾਂਜੀ ਵੀਡੀਓ ਕਨਾਲ ਬਣਾਈ ਹੈ ਇਹ ਐਸਸੀਸੀ ਜਾਂ ਜਿਹੜੇ ਕੈਮਰੇ ਲੱਗੇ ਹੋਇਆ ਇਹਨਾਂ ਦੇ ਵਿੱਚ ਬਣੀ ਹੋਈ ਹੈ ਹਾਂਜੀ ਇਹ ਧੋੜਦੇ ਪਏ ਤੁਸੀਂ ਹਾਂਜੀ ਮੈਂ ਰਵੀਦਾਸ ਸਕੂਲ ਤੱਕ ਮੇਰੀ ਵੀਡੀਓ ਫਿਰ ਦੇਖ ਲਓ ਤੁਸੀਂ ਧੋੜਦੇ ਦੀ ਮੈਂ ਧੋੜਦਾ ਗਿਆ ਇਹ ਮੁੜਿਆ ਰਵੀਦਾਸ ਸਕੂਲ ਤੋਂ ਇਹ ਦੋ ਬੋੜੀਆਂ ਬੋਲ ਨਾਲ ਬਸ ਇਹ ਰਿਕਵੈਸਟ ਹੈ ਇਹ ਬੰਦਾ ਫੜਿਆ ਜਾਵੇ ਪੁਲਿਸ ਦੇ ਹਵਾਲੇ ਨਾ ਕੀਤਾ ਜਾਵੇ ਸਾਡੇ ਸਾਡੇ ਹਵਾਲੇ ਕੀਤਾ ਜਾਵੇ ਤੇ ਉਹਨਾਂ ਨੂੰ ਦੱਸੀਏ ਅਸੀਂ ਕਿੰਨੇ ਪਾਣੀ ਦੇ ਵਿੱਚ ਆ ਗਾ ਬੰਦਿਆਂ ਨੂੰ ਪਤਾ ਲੱਗੇ ਗੱਡੀ ਦਾ ਨੰਬਰ ਨੋਟ ਗੱਡੀ ਦਾ ਨੰਬਰ ਨੋਟ ਹੈ ਇਹਦੇ ਵਿੱਚ ਆ ਰਿਹਾ ਥੋੜਾ ਥੋੜਾ ਨਜ਼ਰ ਆ ਰਿਹਾ ਬਾਕੀ ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਆ ਚੈੱਕ ਕਰ ਰਹੇ ਆ ਚੈੱਕ ਕਰਨ ਗਏ ਹੋਏ ਆ ਕਿਹਨਾਂ ਦੀ ਤੋਂ ਅਮਰਜੀਤ ਕਿੰਨੇ ਸਾਲ ਦਾ ਬੱਚਾ ਜੀ ਇਹਦਾ ਬੱਚਾ 2 ਸਾਲ ਦਾ ਕੀ ਨਾਮ ਕੀ ਸੀਦਾ ਦਾ ਨਾ ਤ੍ਰਿਪ ਕੀ ਨਾਮ ਸੀਗਾ ਤ੍ਰਿਪ ਤ੍ਰਿਪ ਤੁਸੀਂ ਕੀ ਲੱਗਦੇ ਹੋ ਮੈਂ ਉਹਦੀ ਦਾਦੀ ਆ ਇਸ ਨੂੰ ਜਦੋਂ ਐਕਸੀਡੈਂਟ ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ ਪਤਾ ਨਹੀਂ ਲੱਗਾ ਸੀ ਤਾਂ ਇੱਥੇ ਅੰਦਰ ਸੀਗਾ ਬਾਹਰ ਸੀਗਾ ਮਾਤਾ ਦੇ ਚੱਲੇ ਦੀ ਝੰਡ ਲਾਉਣੀ ਸੀਗੀ ਬਾਹਰ ਗੱਡੀ ਆਲਾ ਪਿੱਛੋਂ ਤੇਜ਼ ਆ ਪਹਿਲੋ ਕੁੱਤਾ ਉਹਨੂੰ ਥੱਲੇ ਦਿੱਤਾ ਉਹ ਮਰ ਗਿਆ ਜਦ ਬਾਅਦ ਅਸੀਂ ਇੱਕ ਵਾਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੱਟ ਕੇ ਫੇਰ ਫਟਾਫਟ ਤਾਂ ਉਹਦੇ ਪਤਾ ਲੱਗਾ ਤੇ ਰੋਲਾ ਪਿਆ ਮੁੰਡਾ ਖੂਨੋਂ ਖੂਨ ਹੋਇਆ ਹੂੰ ਲੋਕਾਂ ਨੇ ਦੱਸਿਆ ਤੁਹਾਨੂੰ ਨਹੀਂ ਅਸੀਂ ਆਪ ਨੱਠ ਕੇ ਬਾਹਰ ਗਏ ਅਸੀਂ ਕਿ ਮੁੰਡਾ ਸੀ ਸਾਡਾ ਇੱਥੇ ਖੜਾ ਹੂੰ ਉਹਨੂੰ ਬੱਚੇ ਨੂੰ ਕਿੱਥੇ ਲੈ ਕੇ ਗਏ ਸੀ ਹਸਪਤਾਲ? ਹਸਪਤਾਲ ਲੈ ਕੇ ਗਏ। ਪਰਿਵਾਰ ਦੇ ਵਿੱਚ ਕੌਣ-ਕੌਣ ਜੀ ਹੈ? ਉਹਦਾ ਪਰਿਵਾਰ ਅਸੀਂ ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ, ਮਾਮੇ, ਨਾਨੇ, ਦਾਦੇ ਸਾਰੇ ਗਏ ਨਾਲ। ਕੋਈ ਬੱਚੇ ਪਰਿਵਾਰ ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ ਵੀ 5-7 ਸਾਲਾਂ ਬਾਅਦ ਲਿਆ ਸੀ। ਅੱਜ ਵੀ来ਇਆ। ਜਿਹੜਾ ਐਸਸੀ ਬਲਕਰਨ ਸਿੰਘ ਦਾ ਖਾਣਾ ਰਾਮਾ ਵੱਡੀ ਲੱਗਿਆ ਹੋਇਆ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਐਕਸੀਡੈਂਟ ਹੋ ਗਿਆ ਜਿਸ ਵਿੱਚ ਬੱਚੇ ਬੱਚਾ ਇੰਜਰਡ ਹੈਗਾ। ਅਸੀਂ ਮੌਕੇ ਤੇ ਆਏ ਆ। ਬੱਚੇ ਦਾ ਨਾਮ ਇਹਦਾ ਟ੍ਰੇਪਰ ਪਤਾ ਲੱਗਿਆ ਉਹਦੇ ਫਾਜ਼ਾ ਨਾਂ ਬਰਿੰਦਰ ਲੱਗੀ ਹੈ। ਔਰ ਬੱਚੇ ਦੀ ਜਿਹੜੀ ਡੈਥ ਹੋ ਗਈ ਹੈ ਤੇ ਜਿਹੜੀ ਬੋਡੀ ਹੈ ਉਸੇ ਨੂੰ ਹਸਪਤਲ ਭੇਜ ਦਿੱਤੀ ਹੈ। ਬਾਕੀ ਕੈਮਰੇ ਚੈੱਕ ਕਰਦੇ ਆ ਜਿਹੜੇ ਗੱਡੀ ਦਾ ਨੰਬਰ ਹੈਗਾ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ। ਬੱਚੇ ਦੇ 2 ਸਾਲ ਦੇ ਕਰੀਬ